ਹੁਣ ਆਪਾਂ ਕਰਦੇ ਹਾਂ ਢੋਲਾਂ ਨੂੰ ਸਾਫ਼ ਤੇ ਲੈ ਲਿਆ ਕੱਪੜਾ, ਕਿਉਂਕਿ ਬੀ ਦਾ ਕੰਮ ਆ ਬਾਈ ਜੀ। ਠੀਕ ਹੈ ਜੀ। ਆਹ 826 ਆ ਬਾਬਿਓ, ਇਹਦਾ ਵੀ ਝਾੜ ਬਸ ਇਸ ਵਾਰ ਤੁਸੀਂ ਐਂ ਦੇਖ ਲਓ ਵੀ ਗੱਲਾਂ ਹੀ ਕਰਵਾਈਆਂ ਨੇ ਇਹ ਕਣਕ ਨੇ ਵੀ। ਕਣਕ ਦੇਖੋ ਕਿੰਨੀ ਸੋਹਣੀ ਆ ਨਾਲੇ। ਠੀਕ ਹੈ ਜੀ। ਉਹ ਪਈ ਆਪਣੀ DB 327। ਬਾਬਿਓ, ਸਵਾਗਤ ਆ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬੇ, ਤੁਹਾਨੂੰ ਪਤਾ ਵੀ ਜਿਹੜੀ ਕਣਕ ਦੀ ਵਾਢੀ ਦਾ ਜਿਹੜਾ ਕੰਮ ਚੱਲੀ ਜਾਂਦਾ ਪੂਰੇ ਜ਼ੋਰਾਂ ਸ਼ੋਰਾਂ ਤੇ, ਬਸ ਨਿਬੜਨ ਵਾਲੀ ਆ, ਇੱਕ ਦੋ ਦਿਨ 'ਚ ਨਿਬੜ ਜੂਗਾ ਹੁਣ ਤਾਂ, ਤੇ ਤੂੜੀ ਦਾ ਰਹਿ ਜੂਗਾ, ਤੇ ਉਹ ਵੀ ਦੋ ਚਾਰ ਦਿਨ ਦੀ ਖੇਡ ਆ। ਤੇ ਆਪਾਂ ਅੱਜ ਘਰੇ ਜਿਹੜੇ ਬੀਜ ਨੇ ਉਹਨਾਂ ਨੂੰ ਸਾਂਭਣਾ ਗਾ। ਠੀਕ ਹੈ ਜੀ। ਇੱਕ ਤਾਂ ਹੈਗਾ 826 ਤੇ ਇੱਕ DBW 327। ਢੋਲ ਉਹਨਾਂ ਵਾਸਤੇ ਆਪਣੇ ਕੋਲ ਤਿਆਰ ਨੇਗੇ ਤੇ ਇੱਕ ਉਹ ਪਿਆ ਗਾ। ਠੀਕ ਹੈ ਜੀ। ਤੇ ਹੁਣ ਆਪਾਂ ਬੀਜ ਨੂੰ ਜਿਹੜਾ ਛਾਂਟ ਕੇ ਭਰ ਦਾਂਗੇ ਤੇ ਫਿਰ ਬੇਫਿਕਰੀ ਜਿਹੀ ਹੋ ਜੂ। ਠੀਕ ਹੈ ਜੀ। ਤੇ ਪਿਛਲੀ ਵਾਰ ਵੀ ਆਪਾਂ ਨੇ ਬੀਜ ਰੱਖਿਆ ਸੀਗਾ, ਵਧੀਆ ਮੰਨ ਕੇ ਚੱਲੋ ਆਪਦੇ ਬੰਦਿਆਂ ਨੂੰ ਦਿੱਤਾ ਗਿਆ ਸੀਗਾ। ਤੇ ਇਸ ਵਾਰ ਵੀ ਆਪਾਂ ਬੀਜ ਜਿਹੜਾ 826 ਦਾ, 327 ਦਾ ਸਾਂਭ ਕੇ ਰੱਖਾਂਗੇ ਤੇ ਨਾਲ 303। ਠੀਕ ਹੈ ਜੀ। ਤੇ ਅੱਜ ਹੁਣ ਢੋਲਾਂ ਦੀ ਕਰਦੇ ਹਾਂ ਸਫਾਈ ਤੇ ਉਦੋਂ ਬਾਅਦ ਪਾਉਨੇ ਆ ਬੀਜ ਢੋਲਾਂ ਵਿੱਚ। ਹੁਣ ਆਪਾਂ ਕਰਦੇ ਹਾਂ ਢੋਲਾਂ ਨੂੰ ਸਾਫ਼ ਤੇ ਲੈ ਲਿਆ ਕੱਪੜਾ, ਕਿਉਂਕਿ ਬੀਜ ਦਾ ਕੰਮ ਆ ਬਾਈ ਜੀ। ਠੀਕ ਹੈ ਜੀ। ਆਹ 826 ਆ ਬਾਬਿਓ, ਇਹਦਾ ਵੀ ਝਾੜ ਬਸ ਇਸ ਵਾਰ ਤੁਸੀਂ ਐਂ ਦੇਖ ਲਓ ਵੀ ਗੱਲਾਂ ਹੀ ਕਰਵਾਈਆਂ ਨੇ ਇਹ ਕਣਕ ਨੇ ਵੀ। ਕਣਕ ਦੇਖੋ ਕਿੰਨੀ ਸੋਹਣੀ ਆ ਨਾਲੇ। ਠੀਕ ਹੈ ਜੀ। ਉਹ ਪਈ ਆਪਣੀ DB 327 ਜੀ। ਇਹ 'ਚ ਪਾਵਾਂਗੇ 826, ਇਹ 'ਚ 327 ਤੇ ਇਹ 'ਚ ਵੀ 826। ਚਾਰ ਢੋਲ ਲਿਆ ਆਪਣੇ ਕੋਲੇ, ਬੀਜ ਵਾਸਤੇ ਰੱਖਣੀ ਆਪਾਂ ਨੇ ਕਣਕ। ਠੀਕ ਹੈ ਜੀ। ਤੇ ਭਰਨ ਲੱਗਦੇ ਆ ਹੁਣ। ਇੱਕ ਉਹ ਪਈ ਆ ਸਾਹਮਣੇ। ਸਵਾਗਤ ਆ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਣਕ ਦੀ ਜਿਹੜੀ ਵਾਢੀ ਚੱਲੀ ਜਾਂਦੀ ਆ ਤੇ ਬਾਬੇ ਉਹ ਬਸ 2-4 ਦਿਨ ਦੀ ਖੇਡ ਆ ਹੁਣ ਤਾਂ। ਤੇ ਅੱਜ ਆਪਾਂ ਘਰੇ ਆ, ਅੱਜ ਆਪਾਂ ਸਾਂਭਣੇ ਨੇ ਬੀ DBW 826 ਤੇ DBW 327, 303। ਠੀਕ ਹੈ ਜੀ। ਤੇ ਇਹ ਬੀ ਨੇ ਆਪਣੇ ਕੋਲੇ, ਇਹਨਾਂ ਨੂੰ ਹੁਣ ਸਾਂਭਦੇ ਆ। ਢੋਲ ਆਪਣੇ ਤਿਆਰ ਪਏ ਨੇ, ਪਰਚੀਆਂ ਲਾਤੀਆਂ ਆਪਾਂ ਨੇ। ਜਿਹੜੀ ਕਣਕ ਜਿਹਦੇ 'ਚ ਪਾਵਾਂਗੇ ਉਹਦੇ ਨਾਲ ਦੀ ਨਾਲ ਲਿਖ ਦਿਆ ਕਰਾਂਗੇ ਵਿੱਚ ਕਿਹੜਾ ਬੀ ਪਾਤਾ। ਠੀਕ ਹੈ ਜੀ। ਤੇ ਆਜੋ ਕਰਾਂ ਕਰੀਏ ਢੋਲਾਂ ਨੂੰ ਸਾਫ਼ ਤੇ ਲੱਗੀਏ ਬੀ ਭਰਨ। ਆਹ ਤਾਂ ਹੈਗੀ 826, ਦੇਖੋ ਕੇਰਾਂ, ਕਿਆ ਬਾਤਾਂ ਨੇ ਬਾਬੇ, ਇਹਦੇ ਵੀ ਝਾੜ ਨੇ ਐਤਕੀਂ ਕਹਿੰਦੇ ਰਿਕਾਰਡ ਹੀ ਬੰਨ੍ਹਤੇ ਬਸ। ਤੇ ਆਹ 327, ਆਹ 327, ਇਹਨੇ ਵੀ ਕਹਿੰਦੇ ਗੱਲਾਂ ਬਾਤਾਂ ਕਰਾਈਆਂ ਨੇ ਐਤਕੀਂ ਦੁਨੀਆ 'ਚ। ਤੇ ਹੁਣ ਆਪਾਂ ਢੋਲ ਭਰਨ ਲੱਗਦੇ ਆਂ ਤੇ ਢੋਲ ਪਹਿਲਾਂ ਸਾਫ਼ ਕਰ ਲਈਏ ਇੱਕ ਵਾਰੀ। ਪਿਛਲੀ ਵਾਰੀ ਇਹਦੇ ਵਿੱਚ 303 ਸੀਗੀ, DBW 303। ਇਹ ਵੀ ਆਪਾਂ ਨੇ ਬੀਜ ਘਰੀਂ ਤਿਆਰ, ਘਰੇ ਮੋਟਰ ਤੇ ਬੈੱਡਾਂ ਤੇ ਲਾ ਕੇ ਤਿਆਰ ਕੀਤੀ ਸੀ। ਤੇ ਜਿਹੜੀ 327 ਹੈਗੀ ਆਹ, ਇਹ ਵੀ ਆਪਣੀ ਤਿਆਰ ਕੀਤੀ ਆ ਬੈੱਡਾਂ ਤੇ। ਠੀਕ ਹੈ ਜੀ। ਤੇ ਹੁਣ ਢੋਲ ਸਾਫ਼ ਕਰਦੇ ਆਂ ਤੇ ਲੱਗਦੇ ਆਂ ਪਾਉਣ ਬੀਜ ਜੀ। ਬੰਨ੍ਹ ਕੇ ਕਰਾਂ ਡੰਡੇ ਨਾਲ ਬਣਾਤੇ ਆ ਤਾਂ ਇੱਕ ਵਾਰੀ ਤਾਂ ਗੱਲਬਾਤ ਬਣਾਤੀ ਲੈ, ਵਿੱਚੋਂ ਜਮਾਂ ਸਾਫ਼ ਕਰਤੇ ਢੋਲ। ਠੀਕ ਹੈ ਜੀ। ਇਹ 'ਚ ਐਤਕੀਂ ਇਸ ਵਾਰ 826 ਪਾਵਾਂਗੇ ਆਪਾਂ। ਇਹ 'ਚ ਪਿਛਲੀ ਵਾਰ DBW 327 ਸੀਗਾ ਤੇ ਇਹ 'ਚ 327 ਵੀ ਪਾਵਾਂਗੇ। ਇਹ 'ਚ ਕਿਹੜਾ ਸੀ?
ਇਹ 'ਚ ਵੀ 327 ਸੀਗਾ, ਇਹ 'ਚ ਵੀ 327 ਹੀ ਪਾਵਾਂਗੇ। ਠੀਕ ਹੈ ਜੀ, ਇੱਕ ਵਾਰ ਸਾਫ਼ ਕਰ ਲਈਏ ਢੋਲ ਆਪਾਂ ਹੁਣ ਤੇ ਫੇਰ ਭਰਾਂਗੇ ਬੀਜ ਆਪਾਂ। ਜੀ ਢੋਲਾਂ ਦੀ ਹੋ ਗਈ ਸਫਾਈ ਸਾਰਿਆਂ ਦੀ, ਠੀਕ ਹੈ ਜੀ। ਤੇ ਹੁਣ ਪਾਉਣ ਲੱਗਦੇ ਆ ਆਪਾਂ ਬੀਜ। ਪਹਿਲਾਂ ਆਪਾਂ ਥੱਲੇ ਥੋੜ੍ਹੀ ਥੋੜ੍ਹੀ ਤੂੜੀ ਪਾਵਾਂਗੇ ਇਹਦੇ ਸਲਾਬ ਤੋਂ, ਠੀਕ ਹੈ ਜੀ। ਤੇ ਤੂੜੀ ਲੈਣ ਗਿਆ ਹੈਗਾ ਹੰਸਾ ਬਾਈ, ਤੇ ਬਸ ਲੈ ਆਉਣ ਦੋ ਉਹਨੂੰ, ਤੇ ਤੂੜੀ ਪਾ ਕੇ ਫਿਰ ਪਾਉਣ ਲੱਗਾਂਗੇ ਬੀਜ ਆਪਾਂ। ਲਓ ਜੀ, ਹੁਣ ਆਪਾਂ ਥੱਲੇ ਪਾਉਣ ਲੱਗੇ ਆ ਪਹਿਲਾਂ ਤੂੜੀ, ਕਿਉਂਕਿ ਤੂੜੀ ਨਾਲ ਬਹੁਤ ਫਾਇਦਾ ਰਹਿੰਦਾ ਤੂੜੀ ਦਾ, ਸਲਾਬ ਸਲੂਬ ਸਲਾਬ ਨਹੀਂ ਆਉਂਦੀ ਤੂੜੀ ਨਾਲ। ਲਓ ਜੀ, ਤੂੜੀ ਪਾਤੀ ਆਪਾਂ ਨੇ ਤੇ ਹੁਣ ਪੱਧਰ ਕਰ ਦਾਂਗੇ ਥੱਲੇ। ਬਸ ਬਸ ਪਾ ਕੇ ਤੂੜੀ ਲਾਤਾ ਢੱਕਣ, ਚੱਕ ਲਿਆਓ ਬਾਲਟੀਆਂ ਬੀ ਵਾਲੀਆਂ ਕਰਾਂ। ਚਲੋ ਜੀ।
ਫੜੀ ਇਧਰੋਂ।
ਉਹ 327 ਦਾ ਜਿਹੜਾ ਪਹਿਲਾ ਢੋਲ ਸੀ ਉਹ ਆਪਾਂ ਨੇ ਫਤਿਹ ਕਰ ਚੁੱਕੇ ਆ ਤੇ ਹੁਣ ਲਾਉਣੇ ਆ ਦੂਜਾ ਢੋਲ, ਉਹ ਵੀ 327 ਦਾ ਹੀ ਭਰਨਾ ਆਪਾਂ, ਠੀਕ ਹੈ ਜੀ। ਨਾਲੇ ਹੁਣ ਪੀਣੇ ਆ ਚਾਹ ਦੀ ਘੁੱਟ ਤੇ ਕਾਇਮ ਸੈਮ ਹੋ ਕੇ ਫੇਰ ਲੱਗਾਂਗੇ। ਉਹ ਭਾਈ ਲਿਆਓ ਬਾਲਟੀਆਂ, ਚਾਹ ਪੀਣ ਲੱਗ ਗਏ ਨਹੀਂ ਛੇਤੀ ਹੁਣ। ਚਾਹ ਪੀਣੀ ਹੁਣ ਚਾਹ। ਦੂਜੇ ਢੋਲ ਦੀ ਵਾਰੀ ਆ ਗਈ, ਇਹ ਚ ਵੀ ਆਪਾਂ 327 ਹੀ ਪਾਉਣੀ ਆ। ਇਹਨਾਂ 'ਚ ਭਰਾਂਗੇ 826। ਇਹ 'ਚ ਵੀ ਪਾਤੀ ਆਪਾਂ ਨੇ ਤੂੜੀ ਥੱਲੇ, ਫਿਰ ਉਹਨੂੰ ਕਰ ਦਾਂਗੇ ਪੱਧਰ ਤੇ ਥੱਲੇ ਥੱਲੇ ਤੇ ਤੂੜੀ ਜ਼ਰੂਰੀ ਆ ਬਾਬੇ, ਨਾ ਤਾਂ ਸਲਾਬ ਆਵੇ ਨਾ ਹੀ ਲੱਗੇ ਕਣਕ ਨੂੰ, ਬੜਾ ਵਧੀਆ ਰਿਜ਼ਲਟ ਆ। ਥੱਲੇ ਤੂੜੀ ਪਾਇਆ ਕਰੋ ਥੋੜ੍ਹੀ ਜਿਹੀ, ਬਸ ਵਾਧੂ ਆ। ਦੂਜਾ ਢੋਲ ਵੀ ਭਰਤਾ 327 ਦਾ, ਠੀਕ ਆ ਜੀ। 327 ਦਾ ਦੂਜਾ ਢੋਲ ਆ ਵੀ 327 ਹੋਈ ਆ, ਇਹ ਤੇ ਲਾਵਾਂਗੇ ਸਟਿੱਕਰ ਆਪਾਂ, 327 ਹੋਈ ਆ ਇਹ। ਤੇ ਹੁਣ ਲੈ ਕੇ ਆਉਂਦੇ ਆ ਤੀਜਾ ਢੋਲ।
ਉਹ ਫੋਨ ਖੜਾ, ਪਾਣੀ ਲਿਆ ਅੰਦਰੋਂ।
ਲਓ ਜੀ, ਹੁਣ ਭਰਾਂਗੇ 826 ਆਹ ਢੋਲ ਦੇ ਵਿੱਚ ਆਪਾਂ, ਠੀਕ ਹੈ ਜੀ। ਤੇ ਇਹ ਨਵਾਂ ਬੀਜ ਆਪਾਂ ਨੇ ਇਸ ਵਾਰ ਪਹਿਲੀ ਵਾਰ ਬੀਜਿਆ ਸੀ 826। ਦੇਖੋ ਕਿੰਨੀ ਸੋਹਣੀ ਆ ਕਣਕ। ਹੁਣ ਇਹ ਭਰਾਂਗੇ ਆਪਾਂ ਵੀ। ਇਸ ਐਤਕੀਂ ਪਹਿਲੀ ਵਾਰੀ ਹੈ ਨਾ ਤੂੜੀ ਪਾਈ ਆ ਥੱਲੇ। ਦੱਸਿਆ ਹੀ ਗਏ ਬੰਦੇ ਨੇ, ਕਹਿੰਦਾ ਥੱਲੇ ਤੂੜੀ ਪਾ ਦਿਆ ਕਰੋ ਫਰਸ਼ ਤੇ, ਕਣਕ ਜਮਾ ਇੱਕ ਨੰਬਰ ਰਹੂਗੀ, ਨਾ ਕਣਕ ਨੂੰ ਸਲਾਬ ਆਵੇ ਨਾ ਹੀ ਕਣਕ ਨੂੰ ਕੁਝ ਲੱਗੇ। ਹਾਂਜੀ ਬਾਬਿਓ, 826 ਦੀ ਭਰਾਈ ਚੱਲ ਰਹੀ ਆ, 826 ਦਾ ਢੋਲ ਭਰਨ ਲੱਗੇ ਹੋਏ ਆ। ਇਹ ਵੀ ਬੀ ਆ ਆਪਣਾ ਬੀ, ਇਹ ਇੱਕ ਢੋਲ ਰਹਿ ਗਿਆ, ਉਹ ਵੀ 826 ਦੀ ਭਰਨਾ ਆਪਾਂ ਨੇ, ਠੀਕ ਹੈ ਜੀ। 327 ਦੇ ਦੋ ਭਰਤੇ ਆਪਾਂ ਨੇ, ਉਹ ਸਾਹਮਣੇ ਪਈ ਆ 327।